ਇੱਕ ਮੁੰਡੇ ਨੂੰ ਜਦੋਂ ਕਰੋਨਾ ਦੇ 14 ਦਿਨ ਦੇ ਇਲਾਜ ਤੋਂ ਬਾਅਦ ਛੁੱਟੀ ਮਿਲਦੀ ਹੈ ਤੇ ਉਹਨੂੰ ਉਸਦੀ ਘਰਵਾਲੀ ਤੇ ਉਸਦਾ ਬੇਟਾ ਵੱਡੀ ਗੱਡੀ ਦੇ ਵਿੱਚ ਲੈਣ ਆਉਂਦੇ ਆ। ਤੇ ਜਦੋਂ ਉਹ ਗੱਡੀ ਦੇ ਵਿੱਚ ਬੈਠਦਾ ਆ ਤੇ ਉਸਦਾ ਬੇਟਾ ਕਹਿੰਦਾ ਆ ਕਿ ਪਾਪਾ, ਅਸੀਂ ਹੁਣ ਕਿਸੇ ਵੱਡੇ ਗੁਰਦੁਆਰਾ ਸਾਹਿਬ 'ਚ ਜਾਵਾਂਗੇ। ਉਹਦਾ ਪਾਪਾ ਉਹਨੂੰ ਕਹਿੰਦਾ ਕਿ ਹਾਂ, ਜ਼ਰੂਰ ਜਾਵਾਂਗੇ ਅਸੀਂ। ਉਹ ਨਾ ਗੱਡੀ ਜਿੱਧਰ ਨੂੰ ਲੈ ਕੇ ਜਾ ਰਿਹਾ ਹੁੰਦਾ, ਉਹਦਾ ਬੇਟਾ ਕਹਿੰਦਾ ਕਿ ਪਾਪਾ, ਇੱਧਰ ਤੇ ਕੋਈ ਗੁਰਦੁਆਰਾ ਨਹੀਂ ਹੈਗਾ। ਉਹ ਕੀ ਕਰਦਾ ਕਿ ਗੱਡੀ ਬਿਰਧ ਆਸ਼ਰਮ ਨੂੰ ਲੈ ਜਾਂਦਾ ਬੇਟਾ, ਤੇ ਉੱਥੇ ਜਾ ਕੇ ਦੇਖਦਾ ਹੈ ਕਿ ਆਪਣੇ ਪਿਤਾ ਜੀ ਨੂੰ ਮਿਲਦਾ ਹੈ। ਉਹਦੇ ਪਿਤਾ ਜੀ ਜਦੋਂ ਆਉਂਦੇ ਆ ਉਹਦੇ ਸਾਹਮਣੇ, ਤਾਂ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਦਾ ਆ, ਲੱਕ ਦੇ ਦੁਆਲੇ ਆਪਣੀਆਂ ਬਾਹਾਂ ਨੂੰ ਚੰਗੀ ਤਰ੍ਹਾਂ ਘੁੱਟ ਲੈਂਦਾ ਤੇ ਛੱਡਦਾ ਹੀ ਨਹੀਂ ਉਹਨਾਂ ਨੂੰ। ਤੇ ਕਹਿੰਦਾ, ਬੇਟਾ, ਕੀ ਗੱਲ ਹੋ ਗਈ? ਘਰ ਸਾਰੇ ਸੁੱਖ ਸਾਂਦ ਹੈ ਵੀ ਤੂੰ ਇੰਨਾ ਰੋ ਰਿਹਾ ਆ, ਤੂੰ ਮੈਨੂੰ ਮਿਲਣ ਆ ਗਿਆ, ਤੂੰ ਕਦੀ ਮੈਨੂੰ ਮਿਲਣ ਵੀ ਨਹੀਂ ਆਇਆ। ਤੇ ਕਹਿੰਦਾ ਵੀ ਬਾਪੂ ਜੀ, ਮੈਂ ਤੁਹਾਨੂੰ ਮਿਲਣ ਨਹੀਂ ਆਇਆ ਅੱਜ, ਅੱਜ ਮੈਂ ਤੁਹਾਨੂੰ ਲੈਣ ਆਇਆ, ਚਲੋ ਘਰ ਚੱਲੀਏ। ਹੁਣ ਮੈਨੂੰ ਪਤਾ ਲੱਗ ਗਿਆ ਕਿ ਬੰਦੇ ਦਾ ਇਕੱਲਾਪਣ ਕੀ ਹੁੰਦਾ ਆ। ਵੀਡੀਓ ਵਧੀਆ ਲੱਗੇ ਤੇ ਅੱਗੇ ਸ਼ੇਅਰ ਕਰ ਦਿਓ।